ਹੂੰ ਕਿੱਥੇ ਰੱਖਣਾ ਵਾ?
ਕੀ ਗੱਲਾਂ ਹੋਣ ਡਈਆਂ ਨੇ?
ਮੈਂ ਮੋਟਰ ਨਹੀਂ ਫੇਰ ਆਉਂਦੀ ਉਹਦੀ।
ਕਿਹੜੀ ਮੋਟਰ ਨਹੀਂ ਆਉਂਦੀ?
ਆਹ ਵੇਖੋ,
ਲੈ ਉਹ ਵਾਕਈ ਹਾਲ ਆ ਕੇ ਦੇ ਸਗੋਂ ਅੰਮਾ ਨੂੰ ਤੇ ਤੈਨੂੰ ਉਹ ਪੈਰ ਮਾਰਨ ਦੀ ਲੋੜ ਹੀ ਨਹੀਂ ਪੈਣੀ।
ਆਹ ਵੇਖੋ, ਮਹਾ ਮੈਨੂੰ ਆਰੇ ਲਾਇਆ ਵਾ। ਉਹ ਮੈਨੂੰ ਆਂਦਾ ਸੀ ਤੂੰ ਪੈਰ ਪਰਾਂ ਕਰ ਲਾ, ਮਸ਼ੀਨ ਵੀ ਮੈਂ ਚਲਾਉਂਗਾ ਤੇ ਰੋਕੂੰਗਾ ਵੀ ਹੱਥ ਨਾਲ ਮੈਂ। ਤੂੰ ਮੈਨੂੰ ਦੱਸੀ ਵੀ ਹੁਣ ਅਗਮ ਚਲਾ, ਫਿਰ ਜਦੋਂ ਰੋਕਣੀ ਹੋਗੀ ਫਿਰ ਕਹੀਂ ਅਗਮ ਅਹ, ਮਸ਼ੀਨ ਰੋਕ ਦੇ, ਤੇ ਫਿਰ ਮੈਂ ਹੀ ਰੋਕੂੰਗਾ।
ਕਹ ਕਿੰਨਾ ਡਿਆ ਹੋਰ ਦੱਸੋ ਮੈਂ ਕੀ ਕਰਾਂ? ਹੈ
ਇੱਕ ਐ ਬੰਨਿਆ ਡੱਬਾ ਫਸਾਇਆ ਵਾ।
ਉਧਰ ਰੋਸਟਡ ਮੱਕੀ ਖਾਧੀ ਜਾਂਦੀ, ਤੂੰ ਡਈ ਹੋਣੀ ਹੈ,
ਇਹ ਅਗਮ ਖਾਣ ਲਿਆ।
ਤੂੰ ਤਾਂ ਨਹੀਂ ਖਾਧੀ?
ਮੈਂ ਵੀ ਖਾਦੇ ਦੋ ਚਾਰ ਦਾਣੇ, ਪਰ ਉਦਾਂ ਇਹ ਖਾਣ ਦਾ ਰੱਖਣ ਨੂੰ ਜਗ ਜਗ੍ਹਾ ਨਹੀਂ ਲੱਭਣ ਦੀ।
ਆਹੋ ਵੇਖ ਕੇ।
ਮੈਂ ਬੈੱਡ ਤੇ ਬਹਿ ਕੇ ਖਾ ਲਾ, ਮੇਜ਼ ਤੇ ਬਹਿ ਕੇ ਖਾ ਲਾ, ਇੱਥੇ ਮਾਂ ਟੇਬਲ ਨਹੀਂ ਆਂਦਾ, ਇੱਥੇ ਹੀ ਰੱਖਣੀ ਆ।
ਹੂੰ
ਹੁਣ ਉਹਦੀ ਮੋਟਰ ਨਹੀਂ ਫਿੱਟ ਹੋਣ ਦੀ।
ਵੇਖ ਲਾ ਤਾਂ ਹੈ। ਮੈਂ ਕਹਿੰਦਾ ਉਹ ਚਾਚੇ ਨੇ ਸੱਚਾ ਹੀ ਨਾਂ ਇਹਦਾ ਪਾਇਆ ਵੀ ਉਹ ਦੂਜਾ ਕੀ ਫੋਰਮੈਨ, ਉਹਨੇ ਲਾ ਲਿਆ ਹਿਸਾਬ ਵੀ ਉਹ ਘਿੜਨੀ ਕਿਹੜੀ ਚੀਜ਼ ਨਾਲ, ਬੈਲਟ ਵਾਲਾ ਪੂਰਾ ਉਹਨੇ ਵੇਖ ਲਾ ਆਪਣਾ ਬਣਾਇਆ।
ਹੋਰ ਮੈਂ ਹੂੰ ਪਹਿਲਾਂ ਟਾਇਰ ਦੀ ਕੱਢੀ ਆ ਹਵਾ,
ਉਹ ਸਾਈਕਲ ਦੇ
ਹੋਰ ਅਗਲੇ ਦੀ ਕੱਢਤੀ ਸਾਰੀ ਇਹਨੇ।
ਤੇ ਹੁਣ ਚਲਾਏਗਾ ਕਿੱਦਾਂ, ਭਰੇਗਾ ਕਿੱਦਾਂ ਫਿਰ ਹਵਾ, ਕਿੱਦਾਂ ਭਰੇਗਾ ਪੰਪ ਨਾਲ?
ਕਿੱਦਾਂ ਹੁਣ ਹਵਾ ਫਿਰ ਕਿੱਦਾਂ ਭਰਾਂਗੇ ਦੱਸ, ਵੇਖਿਓ ਤਾਂ ਦੱਸ ਹੁਣ ਕਿਹਦੇ ਨਾਲ ਹਵਾ ਭਰਾਂਗੇ ਤੇਰੇ ਟਾਇਰ 'ਚ?
ਸਾਈਕਲ ਦੇ ਬਾਊ ਜੀ, ਸਾਈਕਲ ਦੇ ਨਾ।
ਸਾਈਕਲ ਦੇ ਟਾਇਰ 'ਚ, ਟਾਇਰ 'ਚ ਕਿਹਦੇ ਨਾਲ ਹਵਾ ਭਰਾਂਗੇ?
ਅਗਮ ਕਿਹਦੇ ਨਾਲ ਭਰਨੀ ਹੈ? ਪੰਪ ਨਾਲ ਕਿੱਦਾਂ ਭਰਾਂਗੇ?
ਕਿੱਦਾਂ ਚੰਗੀ ਤਰ੍ਹਾਂ ਦੱਸਾਂ, ਸੋਹਣੀ ਤਰ੍ਹਾਂ ਕਿੱਦਾਂ ਪੰਪ ਕਿੱਦਾਂ ਚੱਲੇਗਾ?
ਨਹੀਂ, ਇਹ ਕਿੱਦਾਂ ਪੰਪ ਕਿੱਦਾਂ ਮਾਰੀਦਾ? ਆਏ ਆਏ
ਆਏ ਹੋਏ ਓਏ ਹੋਏ, ਹਾਂ ਕਰਨ ਨਹੀਂ ਦੇਣ ਦਿਆ ਕੰਮ, ਇੰਨੇ ਚ ਨੂੰ ਮੈਂ ਆ ਬਣਾ ਲੈਣਾ ਇਹ।
ਹੁਣ ਨੂੰ ਕਹਾ ਮੈਂ ਤਿੰਨ ਚਾਰ ਸੂਟ ਸੀ ਦੇਣੇ
ਤਿੰਨ ਚਾਰ ਤੇ ਨਹੀਂ ਤਿੰਨ
ਇਹਨੂੰ, ਕਹਾ ਤਿੰਨ ਚਾਰ ਦਿਨ ਇਹਨੂੰ ਹੋ ਚਲੇ ਨੇ। ਔਰ ਮੈਂ ਜਿੱਦਣ ਤੇ ਵੇਖਣ ਦਿਆ ਵਾਂ ਉਹ ਪਿਛਲੀ ਵੀਡੀਓ ਤਾਂ ਉਦੋਂ ਦਾ ਇੱਦਾਂ ਦਾ ਇੱਦਾਂ ਹੀ ਆ ਪਿਆ।
ਕਿਹੜਾ ਪਿਛਲੀ ਵੀਡੀਓ ਦਾ ਵੇਖਣ ਦੇ ਤੁਸੀਂ?
ਹਾਂ ਵਾਲਾ।
ਉਹ ਜਾਓ ਪਰਾਂ, ਦੋ ਜਿਹੜੇ ਵਿੱਚ ਸੀਤੇ ਨੇ, ਇੱਕ ਉਹ ਜਿਹੜਾ ਕੱਟਿਆ ਸੀ ਇੱਕ ਵਾਲਾ ਗੁਰਲੀਨ ਦੀ ਦੀ ਸੀਨ ਦੇ ਵਿੱਚ, ਇੱਕ ਉਹ ਵਾਲਾ ਸੀਤਾ, ਇੱਕ ਉਹ ਜਿਹੜਾ ਫਰੋਕ ਵਾਲਾ ਸੀਤਾ, ਦੋ ਸੀ ਲਏ ਆ
ਅੱਛਾ, ਕਿੰਨੇ ਚਿਰ ਚ? ਇੱਕ ਦਿਨ ਨਹੀਂ
ਇੱਕ ਹਫ਼ਤੇ 'ਚ, ਇੱਕ ਦਿਨ 'ਚ ਇੱਕ ਤਿਆਰ ਹੋ ਗਿਆ, ਦੋਵਾਂ ਦਿਨਾਂ 'ਚ। ਹੁਣ ਯਾਰ ਆਪਾਂ ਕੱਲ ਉੱਥੋਂ ਆਏ ਆ, ਸਵੇਰੇ ਪਹਿਲਾਂ ਆਪਾਂ ਅਗਮ ਦੀ ਦਵਾਈ ਲੈ ਕੇ ਆਏ ਆ, ਨਾਲੇ ਗੁਰਦੁਆਰੇ ਸਾਹਿਬ ਕੱਲ ਉਦੋਂ ਨਹੀਂ ਜਾਇਆ ਗਿਆ, ਆਪਾਂ ਉੱਥੋਂ ਹੋ ਕੇ ਆਏ।
ਟਾਈਮ ਹੀ। ਹੂੰ
ਇੱਕ ਦੋ ਤਿੰਨ ਤਿੰਨ ਵਜੇ, ਸਾਢੇ ਤਿੰਨ ਵਜੇ ਮੈਂ ਬੈਠੀ ਆ, ਹੁਣ ਕਿੰਨਾ ਟਾਈਮ ਹੋਇਆ ਲਾ ਲਓ ਹਿਸਾਬ।
ਹੂੰ ਪੰਜ।
ਹਾਂ, ਤੇ ਵਿੱਚ ਫਿਰ ਕਿੰਨੀ ਵਾਰੀ ਉੱਠੀ ਵੀ ਤੇ ਆ ਨਾ।
ਉਦਾਂ ਜੇ ਤੈਨੂੰ ਕੋਈ ਕੰਮ ਨਾ ਹੋਵੇ, ਅਹ ਸਾਰੀ ਦਿਹਾੜੀ ਮਿਲੇ ਮਸ਼ੀਨ ਚਲਾਉਣ ਲਈ, ਤੇ ਕਿੰਨੇ ਸੂਟ ਸੀਂਦੇਗੀ?
ਹਾਂ,
ਕਿ ਇੱਕ ਜਾਂ ਵੱਧ?
ਫਿਰ ਮੈਂ ਦੋ ਸੂਟ ਸੀ ਦਾਂਗੀ।
ਦੋ ਸੂਟ।
ਹਾਂ, ਪੂਰੇ ਤਿਆਰ ਕਰ ਸਕਦੀ ਹਾਂ ਜੇ ਮੈਨੂੰ ਕੋਈ ਕੰਮ ਦੀ ਫਿਕਰ ਨਾ ਹੋਏ, ਬੈਠੀ ਨੂੰ ਮਿਲਦਾ ਜਾਏ ਸਾਰਾ ਕੁਝ।
ਫਿਰ ਦੋ ਸੀ ਲਾਂਗੇ। ਨਹੀਂ ਤੇ ਮੈਨੂੰ ਫਾਹ ਪਿਆ, ਮੈਂ ਇੱਕੋ ਵਾਰੀ ਕਰਨਾ ਵਾ ਸਾਰਾ।
ਠੀਕ ਹੈ।
ਹੈ ਨਹੀਂ ਦੱਸੋ।
ਆਹੋ ਨਹੀਂ, ਇਹ ਤੇ ਆ ਵਾ। ਰੋਜ਼ ਹੀ ਬੰਦਾ ਦਸ ਮਿੰਟ ਲਾਏ, ਜਦੋਂ ਕੋਈ ਘਰ ਆਏ ਉਦੋਂ ਡੈ ਪਏ ਕੇ ਵੇਖਣ ਵਾਲੇ ਨੂੰ ਇਹ ਬੱਲੇ ਬੱਲੇ। ਤੇ
ਵੇਖਣ ਵਾਲਾ ਅੱਜ ਕੋਈ ਵੀ ਨਹੀਂ ਹੈਗਾ, ਅੱਜ ਛੁੱਟੀ ਹੈ ਤਾਂ ਹੀ ਤੇ ਸੂਟ ਸੀਪਣ ਦਿਆ ਵਾ। ਵੀਡੀਓ ਅੱਜ ਬਣਨੀ ਨਹੀਂ ਸੀ।
ਸਹੀ ਗੱਲ ਹੈ। ਜਿੱਦਣ ਵੀਡੀਓ ਬਣਨੀ ਹੁੰਦੀ ਉਦਣ ਤੇ ਸਵੇਰੇ ਹਿਸਾਬ ਨਾਲ ਦਿਨ ਚੜ੍ਹਨ ਤੋਂ ਲੈ ਕੇ ਤੇ ਸ਼ਾਮਾਂ ਤੱਕ ਰੋਟੀ ਪਾਣੀ 'ਚ ਜਾਂ ਵੀਡੀਓ 'ਚ ਹੀ ਲੰਘ ਜਾਂਦਾ।
ਕਿਹਨੂੰ ਵਿਖਾਉਣਾ ਵਾ? ਸਹੀ ਗੱਲ ਆ। ਹੁਣ ਹਲੇ ਵੀ ਮੇਰੀ ਸਬਜ਼ੀ ਬਣਨ ਵਾਲੀ ਆ, ਹੁਣ ਮੈਂ ਉਹ ਬਣਾਉਣੀ ਆ।
ਸਬਜ਼ੀ ਕੀ ਬਣਾ ਦੇਣਾ ਅੱਜ?
ਕੁਛ ਨਾ ਕੁਛ ਬਣਾਵਾਂਗੇ ਹੀ।
ਹੂੰ।
ਬਣਾ ਲਾਂਗੇ, ਚਾਰ ਨਾਲ ਖਾ ਲਾਂਗੇ।
ਨਹੀਂ, ਭਿੰਡੀਆਂ ਹੈਗੀਆਂ, ਲਿਆਵਾਂ?
ਹਾਂਜੀ, ਲੈ ਆਇਓ।
ਭਿੰਡੀਆਂ ਵੀ ਹੈਗੀਆਂ ਤੇ ਕਾਲੀਆਂ ਤੋਰੀਆਂ ਜਿਹੜੀਆਂ ਘੀਆ ਤੋਰੀ ਕਹਿੰਦੇ ਇਹਨਾਂ ਨੂੰ, ਉਹ ਹੈਗੀਆਂ ਸਹੀ, ਪਰ ਉਹ ਹੈ ਨਹੀਂ ਹੁਣ।
ਆਹੋ। ਹੈਗੀਆਂ ਸਹੀ ਸੀ ਤੇ ਹੁਣ ਕਿਉਂ ਨਹੀਂ ਹੈਗੀਆਂ?
ਲੈ ਗਿਆ ਹੋਣਾ ਕੋਈ।
ਇੱਕ ਤੇ ਕੋਈ ਸਬਜ਼ੀ ਛੱਡਦਾ ਨਹੀਂ ਆ, ਨਹੀਂ ਇੱਕ ਪਾਸੇ ਹੁੰਦਾ ਹੈਗਾ ਤੇ ਕਾ ਢੱਕਣ ਜਿਹਾ ਟਕਾ ਤਾ ਨੇ ਇੱਥੇ। ਆ ਰੱਖਦਾ ਥੱਲੇ ਬੈੱਡ ਤੇ ਰੱਖਦਾ। ਇਹਦੀਆਂ ਨਹੀਂ ਚੀਜ਼ਾਂ ਪੂਰੀਆਂ ਆਉਂਦੀਆਂ।
ਸ਼ੁਕਰ ਕਰ ਮੰਨ ਗਿਆ ਵਾ।
ਆਹੋ, ਮੰਨ ਹੀ ਜਾਂਦਾ ਵਾ।
ਤਾਂ ਮੰਨਦਾ ਤੇ ਮੈਂ ਹੈ ਹੀ ਆ, ਪਰ ਕਈ ਕਈ ਵਾਰੇ ਪੰਗਾ ਪਾ ਦਿੰਦਾ ਵਾ।
ਆਹੋ, ਅੜੀ ਕਰਕੇ ਕਦੇ ਕਦੇ।
ਜਦੋਂ ਕਿਤੇ ਪਾਉਂਦਾ ਪੰਗਾ, ਫਿਰ ਪਾਉਂਦਾ ਵੀ ਚੰਗਾ ਹੀ ਹੈ।
ਸਹੀ ਗੱਲ ਆ। ਕਦੇ ਕਦੇ ਅੜੀ ਕਰ ਜਾਂਦਾ ਨਾ ਫਿਰ।
ਹੂੰ, ਘੋੜਾ ਕਦੇ ਕਦੇ ਅੜੀ ਕਰ ਜਾਂਦਾ ਹੈ।
ਹੂੰ ਹੂੰ ਹੂੰ
ਹੈ ਅਗਮ?
ਹੂੰ ਆਹੋ।
ਉਹ ਵੀ ਡਿਆ ਵੀ ਜਿੱਦਾਂ ਸਾਰਾ ਕੰਮ ਮੇਰੇ ਸਿਰ ਤੇ ਹੀ।
ਸਹੀ ਗੱਲ ਆ। ਉਹਨੇ ਪੈਰ ਥੱਲੇ ਹਲੇ ਹੁਣ ਉਹ ਵੀ ਰੱਖ ਲਏ ਵੀ ਇਹਨੇ ਹੀ ਚਲਾਉਣੀ ਮਸ਼ੀਨ। ਉਹ ਤੋਂ ਬਗੈਰ ਮੈਨੂੰ ਨਹੀਂ ਨਾ ਜਾਚ ਹੈਗੀ ਚਲਾਉਣ ਦੀ, ਹਨਾ ਅਗਮ?
ਹੂੰ।
ਮੈਨੂੰ ਨਹੀਂ ਨਾ ਜਾਚ ਮਸ਼ੀਨ ਚਲਾਉਣ ਦੀ, ਮੈਨੂੰ ਨਹੀਂ ਜਾਚ।
ਉਹ ਲੱਥੀ ਹੋਏ ਨਾ ਤੋਹਾ ਮਾਲ ਜੀ, ਫਿਰ ਤੇ ਭਜਾ ਲੈਂਦਾ ਪੂਰੀ।
ਹੂੰ ਗੱਲ ਹੀ ਚਲਾਉਣ ਪਾ ਕੇ ਚਲਾਉਣ ਦੀ ਆ ਤੇ।
ਔਖਾ ਹੋ ਕੇ ਡਿਆ ਵੇਖ ਲਾ ਤੇ ਹੈਂ।
ਹੂੰ, ਚੱਲਣ ਲੱਗੀ ਹੁਣ, ਚੱਲਣ ਲੱਗੀ ਆ।
ਲੈ,
ਧਾਗਾ ਨਿਕਲ ਗਿਆ।
ਥੱਲੇ ਹੋਰ ਇੱਕ ਫੱਟੀ ਜਿਹੀ ਹੈਗੀ, ਉੱਤੇ ਡਿਆ ਹੀ ਰੱਖਣ।
ਕਿੱਥੇ? ਚਾਨਣ ਮਾਰਿਓ ਹਾਂ ਮਾੜਾ ਜਿਹਾ ਨੂੰ।
ਉਹਦੇ ਉਹਦੇ ਵਾਲੀ ਸਾਈਡ ਅੱਗਾ ਨਿਕਲ ਗਿਆ।
ਹੂੰ। ਹਾਂਜੀ,
ਪਹਿਲਾਂ ਵੀ
ਪੈ ਗਿਆ। ਬਾਹਰ ਕਿਸੇ ਨੇ ਆਵਾਜ਼ ਨਹੀਂ ਮਾਰੀ ਲੱਗਦਾ ਤੁਹਾਨੂੰ? ਤੇ ਚਾਰ ਚਾਰ ਵਾਲਾ ਮੰਮੀ ਕੀ ਕਹਿੰਦੇ ਆ?
ਸਬਜ਼ੀ ਵਿੱਚ ਮੰਮੀ ਕਹਿੰਦੇ ਆ ਕਿ ਮੈਂ ਆ ਜਾਣਾ ਵਾ, ਫਿਰ ਆਣ ਕੇ ਵੇਨੇ।
ਆਏ ਨਹੀਂ ਹਲੇ?
ਨਹੀਂ, ਅਜੇ ਨਹੀਂ।
ਅੱਛਾ,
ਕੋਈ ਚੀਜ਼ ਨਹੀਂ ਨਾ ਆਉਣ ਡਈ।
ਠੀਕ ਠੀਕ ਹੈ।
ਆਟੋ ਵਗੈਰਾ ਉੱਤੇ ਹੀ ਆਉਣਗੇ।
ਹੂੰ ਹੂੰ ਠੀਕ ਹੈ।
ਚੱਲ ਜੇ ਆ ਜਾਣਗੇ ਠੀਕ ਆ, ਜੇ ਨਾ ਆਏ ਤੇ ਫਿਰ ਪੁੱਛ ਕੇ ਕਦੀ ਮੰਮੀ ਆਖਦੇ ਸੀ ਵੀ ਲੂਣ ਜਿਹੜਾ ਵਾ ਉਹ ਤੇ ਇੱਕ ਹਲਦੀ ਖਰੇ ਉਹ ਪੈ ਜਾਣ, ਬਾਕੀ ਕਹਿੰਦੇ ਕੋਈ ਨਹੀਂ ਕੱਲ ਵੀ ਹੋ ਜਾਏਗਾ, ਉਹਦੀ ਨੀ ਕੋਈ ਗੱਲ।
ਹੂੰ ਅੱਛਾ ਠੀਕ ਆ। ਜੇ ਮੰਮੀ ਆਂਦੀ ਨਾ ਆਇਆ ਗਿਆ ਤੇ ਫੇਰ ਆਇਆ ਕੋਈ, ਮੈਂ ਤੁਹਾਨੂੰ ਕਹਿ ਦੀ ਆ।
ਆਇਆ ਹੀ ਆ ਕੋਈ ਹਨਾ। ਹੂੰ
ਹੈਂ
ਕੀ ਕਹਿੰਦਾ ਹੁਣ? ਇੰਚੀ ਟੇਪ ਤੇ ਹੋਣਾ ਲਾ।
ਡਿਆ ਵਾ ਮੇਰੇ ਨਾਲ ਲੜਨ।
ਮੇਰੀ ਗੱਲ ਸੁਣਾ ਕਿ ਇੱਧਰ ਆ, ਉਰੇ ਆ, ਮੇਰੀ ਗੱਲ ਸੁਣ, ਉਰੇ ਆ, ਮੇਰੀ ਗੱਲ ਤੇ ਸੁਣ ਲੈ।
ਹਾਂ ਹਾਂ, ਅਗਮ ਆ ਵੇਖ। ਹਾਲੇ ਆ ਪਾਉਣਾ ਵਾ ਗੱਲ ਵਿੱਚ, ਚਲੋ ਤੁਸੀਂ ਭੱਜੋ ਟੇਲਰ ਟੇਲਰ ਬਣ ਗਿਆ ਟੇਲਰ, ਮੇਰਾ ਪੁੱਤ ਟੇਲਰ ਬਣ ਗਿਆ।
ਲਓ ਜੀ, ਦਰਜੀ ਬਣ ਗਿਆ ਜੀ।
ਚਲ
ਮੈਂ ਵੀ ਸੂਟ ਸਿਪਣ ਵਾਲੇ ਸਿਪ ਗਏ ਆ ਕਿ ਜਾਂ ਹਜੇ ਵੀ ਹੈਗੇ ਨੇ, ਮੁੱਕਿਆ ਕਿ ਨਹੀਂ?
ਬਸ ਇਹੀ ਲਾਸਟ ਇੱਕੋ ਹੀ ਆ, ਤਿੰਨ ਤੇ ਵਿਚਾਰੇ ਸੂਟ ਹੀ ਸੂਟ ਕਿਤੇ ਕਿੰਨੇ ਕੁ ਹੀ।
ਅੱਛਾ।
ਹੂੰ
ਓ ਹਾਏ, ਹੁਣ ਫਿਰ ਕੀ ਕਰੇਂਗੀ ਵਿਹਲੀ?
ਨਹੀਂ ਵਿਹਲੀ ਨਹੀਂ ਆ, ਦੋ ਸੂਟਾਂ ਦਾ ਮੈਨੂੰ ਆਰਡਰ ਆਇਆ ਵਾ।
ਕਾਤੋਂ ਕਿੱਥੋਂ ਆਇਆ
ਹੈਂ? ਇੱਕ ਅੰਮ੍ਰਿਤਸਰ ਤੋਂ ਆਇਆ ਵਾ ਤੇ ਇੱਕ ਹਰਿਆਣਾ। ਮੇਰੀ ਸਿਸਟਰ ਆਈ ਸੀ ਤੇ ਉਹ ਸੂਟ ਦੇ ਕੇ ਗਈ ਆ, ਕਹਿੰਦੀ ਕਿ ਮੇਰਾ ਸਟਿਚ ਕਰ ਦਿਓ। ਮੈਂ ਉਹਨਾਂ ਨੂੰ ਵਿਖਾ ਬੈਠੀ ਹਾਂ ਵੀ ਆਹ ਵੇਖ ਮੈਂ ਡਿਜ਼ਾਈਨਿੰਗ ਬਣਾਈ ਆ ਤੇ ਸੋਹਣੀ ਆ, ਤੇ ਉਹ ਵੀ ਕਹਿੰਦੇ ਕਿ ਮੈਨੂੰ ਬਣਾ ਕੇ ਦੇ। ਚਲੋ ਉਹਨੂੰ ਤੇ ਪਹਿਲਾਂ ਪਤਾ ਸੀ ਕਿ ਮੈਂ ਸੀ ਲੈਂਦੀ ਆ, ਤੇ ਮੈਂ ਉਹਨੂੰ ਕਹਿੰਦੀ ਮਾਂ ਤੈਨੂੰ ਸ਼ਹਿਰ 'ਚ ਕਿਸੇ ਤੋਂ ਨਹੀਂ ਪਸੰਦ ਆਏ ਹੈਗੇ ਕੱਪੜੇ ਸੀਨ, ਕਿੰਨੇ ਵਧੀਆ ਵਧੀਆ ਸੀਂਦੇ ਨੇ। ਕਹਿੰਦੀ ਉਹਨਾਂ ਦੇ ਨਹੀਂ ਮੈਨੂੰ ਪਸੰਦ ਆਏ ਹੈਗੇ, ਤੁਸੀਂ ਮੈਨੂੰ ਦੀਦੀ ਇੱਕ ਸੂਟ ਸੀ ਕੇ ਦਿਓ।
ਤੂੰ? ਤੂੰ ਹੀ ਫਿਰ ਕੀ ਕਰਨੀ ਹੈ ਵੀ ਜਦੋਂ ਸੀਨੀ ਹੈ ਫਿਰ ਵਿਖਾਉਣੀ ਹੈ ਵੀ ਵੇਖੋ ਵੇਖੋ।
ਯਾਰ ਮੈਂ ਤੇ ਚਾਅ ਨਾਲ ਵਿਖਾਉਂਦੀ ਕਿ ਵੇਖੋ ਆਹ ਸੋਹਣਾ ਡਿਜ਼ਾਈਨ ਬਣਿਆ ਵਾ, ਤੇ ਮੈਂ ਫਿਰ ਜਦੋਂ ਵਿਖਾਉਂਦੀ ਫਿਰ ਮੈਨੂੰ ਕਹਿ ਦਿੰਦੇ ਕਿ ਸਾਨੂੰ ਵੀ ਬਣਾ ਦੇ, ਫਿਰ ਮੇਰਾ ਮੂੰਹ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ ਵਾ। ਤੇ ਇੱਕ ਆਇਆ ਵਾ ਗੁਰਪਿੰਦਰ ਨੇ ਕਿਹਾ ਵਾ ਕਿ ਭਾਬੀ ਜੀ ਇੱਕ ਮੈਨੂੰ ਵੀ ਸੂਟ ਸੀ ਦਿਓ, ਜਿਹੜਾ ਉਹ ਵਾਲਾ ਸੂਟ ਨਹੀਂ ਸੀ ਮੈਂ ਪਾਇਆ ਜੈਲੋ ਜਿਹਾ ਜਿਹੜਾ ਗੁਰਲੀਨ ਦੀਦੀ ਨੇ ਕੱਟਤਾ ਸੀ ਵੀਡੀਓ ਦੇ ਵਿੱਚ, ਉਹ ਕੱਟਿਆ ਨਹੀਂ ਆ ਅਸਲ ਵਿੱਚ, ਉਹ ਸਿਰਫ ਵੀਡੀਓ ਦਾ ਸੀਨ ਹੀ ਕੀਤਾ ਸੀ ਅਸੀਂ।
ਇੱਕ ਕਮੈਂਟ ਵੀ ਆਇਆ ਸੀ ਨਾ।
ਹਾਂ ਹਾਂ, ਇੰਸਟਾ ਦੇ ਉੱਤੇ ਕਮੈਂਟ ਕੀਤਾ ਸੀ, ਮੈਂ ਰੀਲ ਪਾਈ ਸੀ ਨਾ ਤੇ ਉੱਥੇ ਕਮੈਂਟ ਕੀਤਾ ਸੀ ਦੀਦੀ ਆਹ ਸੂਟ ਤੇ ਤੁਹਾਡਾ ਕੱਟਿਆ ਗਿਆ ਤੇ ਇਹ ਫਿਰ ਕਿੱਦਾਂ? ਮੈਂ ਫਿਰ ਉਹਨਾਂ ਨੂੰ ਥੱਲੇ ਰਿਪਲਾਈ ਕੀਤਾ ਕਿ ਨਹੀਂ ਕੱਟਿਆ ਨਹੀਂ, ਉਹ ਬਸ ਸਿਰਫ ਵੀਡੀਓ ਹੀ, ਜੇ ਇਹ ਇੱਦਾਂ ਸੂਟ ਕੱਟਣ ਲੱਗੀ ਹੈ ਤੇ ਫਿਰ ਤੇ ਸਰ ਗਿਆ ਸਾਡਾ। ਤੇ ਉਹ ਸੂਟ ਕੱਟਿਆ ਨਹੀਂ, ਬਸ ਵੀਡੀਓ ਦੇ ਵਿੱਚ ਸੀਨ ਹੀ ਕੀਤਾ ਸੀ ਤੇ ਉਹਨੂੰ ਅਸੀਂ ਅੰਦਰ ਬਾਹਰ ਫੋਲਡ ਜੇ ਕਰਤਾ ਸੀ। ਤੇ ਉਹ ਸੂਟ ਮੈਂ ਉੱਥੇ ਪਾ ਕੇ ਗਈ ਹਾਂ ਤੇ ਉਹ ਵੇਖ ਕੇ ਉਹ ਆਂਦੀ ਹੁਣ ਮੇਰਾ ਵੀ ਇੱਦਾਂ ਦਾ ਸੇਮ ਤੁਸੀਂ ਬਣਾ ਕੇ ਦਿਓ। ਹੁਣ ਇੱਕ ਉਹਨੂੰ ਵੀ ਬਣਾ ਕੇ ਦੇਣਾ, ਫਿਰ ਨਾ ਵੀ ਨਹੀਂ ਕਰ ਸਕਦੇ ਹੈਗੇ। ਵਿਹਲੀ ਨਹੀਂ ਮੈਂ ਹੈਗੀ, ਸੂਟ ਸੀਣਾ ਵਾ। ਉੱਦਾਂ ਇਹ ਕਿ ਮੇਰਾ ਟਾਈਮ ਨਹੀਂ ਲੱਗਦਾ ਹੈਗਾ। ਪਹਿਲਾਂ ਇਹ ਕਿ ਅਗਮ ਛੋਟਾ ਸੀ, ਮੈਂ ਵਾਹਵਾ ਟਾਈਮ ਬਾਅਦ ਹੀ ਵੈਸੇ ਹੁਣ ਸਟਿਚ ਕਰਨ ਲੱਗੀ ਸੂਟ, ਜਾਂ ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਉਦੋਂ ਮੈਂ ਸੂਟ ਸਟਿਚ ਕਰਦੀ ਹੁੰਦੀ ਸੀ, ਤੇ ਫਿਰ ਜਦੋਂ ਅਗਮ ਹੋਇਆ ਫਿਰ ਉਦੋਂ ਉਦੋਂ ਕੁ ਨਹੀਂ ਕੀਤੇ ਗਏ, ਇੱਦਾਂ ਸਵਾਈ ਦੇ ਸੀ। ਪਰ ਜਿਹੜੇ ਸਵਾਈ ਦੇ ਆ ਨਾ ਤੇ ਉਹ ਇੰਨਾ ਮਜ਼ਾ ਜਿਹਾ ਨਹੀਂ ਆਉਂਦਾ ਜਿਹੜੇ ਆਪ ਸੀ ਲੈਂਦੇ ਨੇ, ਪਤਾ ਹੀ ਹੋਊਗਾ ਜਿਹੜੇ ਸੀ ਲੈਂਦੇ ਉਹਨਾਂ ਨੂੰ ਕਿਸੇ ਤੋਂ ਸਵਾਇਆ ਇੰਨਾ ਵਧੀਆ ਨਹੀਂ ਲੱਗਦਾ ਹੈਗਾ। ਤੇ ਹੁਣ ਇਹ ਕਿ ਅਗਮ ਚੱਲ ਸਕੂਲ ਚੱਲ ਜਾਂਦਾ ਵਾ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਮਿਲ ਜਾਂਦਾ ਵਾ। ਤੇ ਦੂਜੇ ਨੰਬਰ 'ਤੇ ਕਿ ਪਹਿਲਾਂ ਸਾਡੀ ਵੀਡੀਓ ਸਿਰਫ ਇੱਕ ਦਿਨ ਵਿੱਚ ਇੱਕ ਹੀ ਮਸਾਂ ਕੰਪਲੀਟ ਹੁੰਦੀ ਹੁੰਦੀ ਸੀ, ਤੇ ਹੁਣ ਇਹ ਕਿ ਅਸੀਂ ਥੋੜ੍ਹੇ ਜਿਹੇ ਟ੍ਰੇਨਡ ਹੋ ਗਏ ਹਾਂ।
ਕੰਮ ਕਰ।
ਹੁਣ ਦੋ ਬਣਾ ਲਈਆਂ ਨੇ।
ਹਾਂ, ਹੁਣ ਦੋ ਬਣ ਜਾਂਦੀਆਂ ਨੇ।
ਇਹ ਵੀ ਜੇ ਕੋਈ ਆਪਣਾ ਸੂਟ ਸੀਣੇ ਤਾਂ ਕੋਈ ਦੋ ਜਣੇ ਹੋਣੇ ਚਾਹੀਦੇ ਆ ਨਾ, ਇਹ ਵੀ ਬੰਦੇ ਨੂੰ ਕੰਮ ਹੋਰ ਕੋਈ ਨਾ ਹੋਵੇ।
ਹਾਂਜੀ, ਇਹ ਗੱਲ ਤਾਂ ਸਹੀ ਹੈ।
ਹਾਂ।
ਫਿਰ ਇਹ ਕਿ ਬੰਦਾ ਥੋੜਾ ਵਿਹਲਾ ਹੋਏ ਨਾ, ਫਿਰ ਸਾਰਾ ਦਿਨ ਵਿੱਚ ਚੱਲ ਭਾਵੇਂ ਇੱਕ ਬੰ ਇੱਕ ਸੂਟ ਹੀ ਕੰਪਲੀਟ ਹੋ ਜਾਂਦਾ ਵਾ। ਅਸੀਂ ਕਿਤੇ ਕਿੰਨੇ ਕੁ ਸੀਨੇ ਹੁੰਦੇ ਕਿ ਇੰਨੇ ਥੋੜੀ ਕਿ ਅਸੀਂ ਰੋਜ਼ ਰੋਜ਼ ਹੀ ਲਈ ਆਉਂਦੇ ਨੇ। ਇੱਕ ਅੱਧਾ ਬਣਾਉਣਾ ਹੁੰਦਾ, ਗਰਮੀਆਂ 'ਚ ਦੋ ਬਣਾ ਲਏ, ਹੱਦ ਤਿੰਨ ਬਣਾ ਲਏ, ਕੋਈ ਚਾਰ ਬਣਾ ਲੇਗਾ, ਤੇ ਕਈ ਵੱਧ ਬਣਾਉਣ ਵਾਲੇ ਵੀ ਹੈਗੇ ਨੇ। ਆਪਾਂ ਤਾਂ ਸਿਰਫ ਇੰਨੇ ਕੁ ਬਣਾਈਦੇ ਆ ਤੇ ਉਹ ਤੇ ਸੀ ਲੈਂਦਾ ਬੰਦਾ। ਹੁਣ ਫਿਰ ਮੈਂ ਥੋੜਾ ਹੌਲੀ ਹੌਲੀ ਕਰਕੇ ਫਿਰ ਸੀ ਲੈਂਦੀ ਆ ਇੱਕ ਦਿਨ। ਜਿੱਦਾਂ ਹੁਣ ਮੇਰੀ ਸਲਵਾਰ ਅੱਜ ਕੰਪਲੀਟ ਹੋ ਹੀ ਜਾਣੀ ਆ, ਜੇ ਮੈਂ ਸ਼ਾਮ ਤੱਕ ਰਾਤ ਤੱਕ ਬੈਠੀ ਰਹੀ ਤੇ ਪੌਂਚੇ ਰਹਿ ਗਏ ਸਿਰਫ ਬਣਨ ਵਾਲੇ, ਬਾਕੀ ਸਾਰੀ ਸੀਬ ਗਈ ਆ ਤੇ ਕਮੀਜ਼ ਮੇਰਾ ਕੱਲ ਬਣ ਜਾਣਾ ਵਾ। ਤੇ ਇੱਦਾਂ ਫਿਰ ਹੌਲੀ ਹੌਲੀ ਬਣਾ ਲਈਦੇ ਨੇ।
ਤਾਂ ਫਿਰ ਤੁਹਾਨੂੰ ਵਿਖਾਵਾਂਗੇ।
ਤੇ ਤੇ ਫਿਰ ਤੁਹਾਨੂੰ ਮੈਂ ਦਿਖਾਵਾਂਗੀ ਕਿ ਮੇਰੇ ਸੂਟ ਮੈਨੂੰ ਦੱਸਿਓ ਕਿੱਦਾਂ ਦੇ ਮੈਂ ਸਟਿਚ ਕੀਤੇ ਆ। ਵੈਸੇ ਤਾਂ ਤੁਸੀਂ ਜ਼ਿਆਦਾਤਰ ਵੇਖ ਹੀ ਲੈਂਦੇ ਹੋ ਜੇ ਮੈਂ ਵੀਡੀਓ ਵਿੱਚ ਪਾ ਲੈਂਦੀ ਹਾਂ। ਨਵੇਂ ਸੂਟ ਦਾ ਚਾਅ ਹੀ ਬੜਾ ਹੁੰਦਾ ਕਿ ਦਵਾ ਦਵ ਸੀ ਕੇ ਤੇ ਪਾ ਲਈਏ। ਜਿੰਨਾ ਚਿਰ ਨਾ ਸੀਪੇ ਓਨਾ ਚਿਰ ਤੱਕ ਇਹ ਹੁੰਦਾ ਕਿ ਵੇਂਹਦੇ ਰਹੀਦਾ ਵਾ, ਤੇ ਜਦੋਂ ਸੀਪ ਜੇ ਹੁੰਦਾ ਕਿ ਛੇਤੀ ਛੇਤੀ ਪਾ ਲਈਏ। ਹਾਂਜੀ, ਕੀ ਹੋਇਆ ਪੁੱਤ? ਤੁਸੀਂ ਕਿਹਨੂੰ ਪਿਆਰ ਕਰਦੇ ਹੋ, ਮੰਮਾ ਨੂੰ ਕਿ ਪਾਪਾ ਨੂੰ?
ਅੰਮਾ ਪਾਪਾ ਨੂੰ।
ਨਹੀਂ, ਮੈਨੂੰ ਕੱਲੀ ਨੂੰ। ਮੇਰਾ ਲੱਡੂ ਆ ਨਾ ਅਗਮ।
ਅੰਮਾ ਪਾਪਾ ਨੂੰ ਕਰਦਾ ਹੈ।
ਦੋਵਾਂ ਦਾ ਹੀ ਆ। ਨਾਰਾਜ਼ ਨਹੀਂ ਕਰਨਾ ਹੈ ਨਾ ਕਿਸੇ ਨੂੰ।
ਪਰ।